ਹਾਂ ਤਾਂ ਪਿਆਰੇ ਬੱਚਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਆਪਾਂ ਪੰਜਵੀਂ ਦੀ ਟੈਕਸਟ ਬੁੱਕ ਦਾ ਮੈਥ ਆ ਜਿਹੜਾ ਉਹ ਕਰਨਾ ਸ਼ੁਰੂ ਕੀਤਾ ਹੋਇਆ। ਉਹਦੇ ਵਿੱਚ ਬੇਟਾ ਪਹਿਲੇ ਅਧਿਆਏ ਦੇ ਅਸੀਂ ਦੋ ਸਵਾਲ ਕਰ ਲਏ ਸੀ, ਹੁਣ ਆਪਾਂ ਤਿੰਨ ਨੰਬਰ ਸਵਾਲ ਦੇ ਉੱਤੇ ਪਹੁੰਚ ਗਏ। ਧਿਆਨ ਦੇ ਨਾਲ ਦੇਖਣਾ ਆ। ਕਹਿੰਦਾ ਦਿੱਤੀਆਂ ਸੰਖਿਆਵਾਂ ਦੀ ਤੁਲਨਾ ਕਰਨ ਲਈ ਆ ਐਰੋ ਬਣਾਈ ਹੋਈ ਹੈ ਬੇਟਾ, ਐਰੋ ਦਾ ਮੂੰਹ ਇੱਧਰ ਨੂੰ, ਐਰੋ ਦਾ ਮੂੰਹ ਜਾਂ ਬਰਾਬਰ ਦਾ ਚਿੰਨ੍ਹ ਭਰੋ। ਤਾਂ ਬੇਟਾ ਧਿਆਨ ਰੱਖਣਾ, ਜਿਹੜੇ ਪਾਸੇ ਨੂੰ ਐਰੋ ਦਾ ਮੂੰਹ ਬੰਦ ਹੁੰਦਾ ਆ ਉਸ ਪਾਸੇ ਦੀ ਰਕਮ ਛੋਟੀ ਹੁੰਦੀ ਹੈ, ਜਿਹੜੇ ਪਾਸੇ ਐਰੋ ਦਾ ਮੂੰਹ ਖੁੱਲ੍ਹਾ ਹੁੰਦਾ ਉਹ ਰਕਮ ਵੱਡੀ ਹੁੰਦੀ ਹੈ। ਬਰਾਬਰੇ ਦਾ ਮਤਲਬ ਦੋਵੇਂ ਰਕਮਾਂ ਬਰਾਬਰ ਆ। ਤਾਂ ਬੇਟਾ ਆ ਇਹਦੇ ਵਿੱਚ ਕਹਿੰਦਾ ਆ ਅਸੀਂ ਨਿਸ਼ਾਨੀਆਂ ਲਾਉਣੀਆਂ। ਆਹ ਕਿੰਨੀ ਸੰਖਿਆ ਦੋ ਸੌ ਅਠੱਤੀ ਅਤੇ ਆਹ ਸੰਖਿਆ ਹੈਗੀ ਅੱਠ ਸੌ ਬੱਤੀ। ਇਹਦਾ ਮਤਲਬ ਅੱਠ ਸੌ ਬੱਤੀ ਜਿਹੜੀ ਹੈ ਬੇਟਾ ਇਹ ਰਕਮ ਵੱਡੀ ਆ, ਠੀਕ ਹੈ। ਤਾਂ ਵੱਡੀ ਰਕਮ ਹੋਣ ਕਰਕੇ ਬੇਟਾ ਅਸੀਂ ਕੀ ਕਰਾਂਗੇ, ਐਰੋ ਦੀ ਨਿਸ਼ਾਨੀ ਇਸ ਤਰ੍ਹਾਂ ਲਾਵਾਂਗੇ। ਮੈਂ ਤੁਹਾਨੂੰ ਦੱਸਿਆ ਸੀ ਬੇਟਾ ਵੀ ਜਿਹੜੇ ਪਾਸੇ ਨੂੰ ਐਰੋ ਦਾ ਮੂੰਹ ਖੁੱਲ੍ਹਾ ਹੁੰਦਾ ਉੱਧਰਲੀ ਰਕਮ ਵੱਡੀ ਹੁੰਦੀ ਹੈ, ਜਿਹੜੇ ਪਾਸੇ ਐਰੋ ਦਾ ਮੂੰਹ ਬੰਦ ਆ ਉੱਧਰਲੀ ਰਕਮ ਛੋਟੀ ਹੁੰਦੀ ਹੈ, ਠੀਕ ਹੈ ਬੇਟਾ। ਹੁਣ ਆਹ ਬੀ ਸਵਾਲ ਦੇ ਵਿੱਚ ਦੇਖਦੇ ਹਾਂ, ਸੱਤ ਹਜ਼ਾਰ ਅੱਠ ਸੌ ਇਕਵੰਜਾ, ਅੱਠ ਹਜ਼ਾਰ ਸੱਤ ਸੌ ਪੰਦਰਾਂ। ਤਾਂ ਬੇਟਾ ਸਾਨੂੰ ਪਤਾ ਵੀ ਆਹ ਰਕਮ ਵੱਡੀ ਆ ਅੱਠ ਹਜ਼ਾਰ ਸੱਤ ਸੌ ਪੰਦਰਾਂ, ਤਾਂ ਐਰੋ ਦਾ ਮੂੰਹ ਆ ਜਿਹੜਾ ਇੱਧਰਲੇ ਪਾਸੇ ਨੂੰ ਖੁੱਲ੍ਹਾ ਰੱਖਾਂਗੇ, ਠੀਕ ਹੈ ਬੇਟਾ। ਆਹ ਰਕਮ ਛੋਟੀ ਹੈ, ਇੱਧਰਲੇ ਪਾਸੇ ਐਰੋ ਦਾ ਮੂੰਹ ਬੰਦ ਹੋ ਗਿਆ, ਠੀਕ ਹੈ। ਉਹਦੇ ਤੋਂ ਬਾਅਦ ਦੇ ਵਿੱਚ ਬੇਟਾ ਸੀ ਭਾਗ ਆ ਗਿਆ, ਇਹ ਹੈਗਾ ਦੋ ਹਜ਼ਾਰ ਅਠਾਰਾਂ। ਬੇਟਾ ਪੜ੍ਹਨ ਲਈ ਤਿੰਨ ਤੋਂ ਬਾਅਦ ਕੌਮਾ ਲਾ ਲਓ, ਪੜ੍ਹਨੀ ਸੌਖੀ ਹੋ ਜਾਂਦੀ ਹੈ, ਠੀਕ ਹੈ। ਫਿਰ ਦੋ ਤੋਂ ਬਾਅਦ ਕੌਮਾ, ਫਿਰ ਦੋ ਤੋਂ ਬਾਅਦ, ਇਹ ਬਣ ਗਈ ਦੋ ਹਜ਼ਾਰ ਅਠਾਰਾਂ, ਇਹ ਵੀ ਦੋ ਹਜ਼ਾਰ ਅਠਾਰਾਂ ਆ। ਤਾਂ ਇਹਦਾ ਮਤਲਬ ਇਹ ਦੋਵੇਂ ਬਰਾਬਰ ਆ, ਇਹਨਾਂ ਦੇ ਵਿਚਾਲੇ ਬਰਾਬਰ ਦਾ ਨਿਸ਼ਾਨ ਆਊਗਾ। ਹਾਂ ਬੇਟਾ, ਤਾਂ ਇਹਨੂੰ ਪੜ੍ਹੀਏ ਕੌਮਾ ਲਾ ਕੇ, ਇਹਨੂੰ ਵੀ ਕੌਮਾ ਲਾ ਕੇ ਪੜ੍ਹੀਏ, ਇਹ ਬਣ ਗਏ ਨੌ ਹਜ਼ਾਰ ਨੌ ਸੌ ਨੜਿਨਵੇਂ, ਇਹ ਨੌ ਹਜ਼ਾਰ ਨੌ ਸੌ। ਤਾਂ ਇਹਦਾ ਮਤਲਬ ਨੌ ਹਜ਼ਾਰ ਨੌ ਸੌ ਨੜਿਨਵੇਂ ਆਹ ਰਕਮ ਵੱਡੀ ਹੈ ਬੇਟਾ। ਫਿਰ ਐਰੋ ਦਾ ਮੂੰਹ ਜਿਹੜੇ ਪਾਸੇ ਰਕਮ ਵੱਡੀ ਆ ਉਸ ਪਾਸੇ ਨੂੰ ਐਰੋ ਦਾ ਮੂੰਹ ਖੁੱਲ੍ਹਾ ਰੱਖਾਂਗੇ, ਠੀਕ ਹੈ ਬੇਟਾ। ਉਹਦੇ ਤੋਂ ਬਾਅਦ ਦੇ ਵਿੱਚ ਬੇਟਾ ਆ ਗਿਆ ਈ ਪਾਰਟ ਆ ਗਿਆ। ਈ ਪਾਰਟ ਦੇ ਵਿੱਚ ਕੀ ਕਹਿੰਦਾ ਪਿਆ, ਚਾਰ ਹਜ਼ਾਰ ਬਣ ਗਿਆ ਚਾਰ ਹਜ਼ਾਰ ਛੇ ਸੌ ਇਕਵੰਜਾ ਅਤੇ ਪੰਜ ਹਜ਼ਾਰ ਚਾਰ ਸੌ ਸਤਾਹਠ। ਆ ਬੇਟਾ ਪੰਜ ਹਜ਼ਾਰ ਵਾਲੀ ਰਕਮ ਵੱਡੀ ਹੈ, ਫਿਰ ਆਪਾਂ ਇੱਧਰਲੇ ਪਾਸੇ ਨੂੰ ਮੂੰਹ ਖੁੱਲ੍ਹਾ ਰੱਖ ਦਾਂਗੇ ਕਿਉਂਕਿ ਆਹ ਰਕਮ ਵੱਡੀ ਹੈ। ਇੱਧਰਲੇ ਪਾਸੇ ਬੇਟਾ ਧਿਆਨ ਨਾਲ ਦੇਖੋ, ਇਹ ਹੈਗਾ ਤਿੰਨਾਂ ਤੋਂ ਬਾਅਦ ਕੌਮਾ ਲਾ ਲਓ, ਇੱਧਰ ਵੀ ਤਿੰਨ ਤੋਂ ਬਾਅਦ ਕੌਮਾ ਲਾ ਲਓ, ਇਹ ਬਣ ਗਿਆ ਪੰਜ ਹਜ਼ਾਰ ਅੱਠ ਸੌ ਸਤਾਹਠ ਅਤੇ ਆਹ ਰਕਮ ਬਣ ਗਈ ਛੇ ਹਜ਼ਾਰ ਤਿੰਨ ਸੌ ਪੱਚੀ। ਇਹਦਾ ਮਤਲਬ ਬੇਟਾ ਆਹ ਰਕਮ ਵੱਡੀ ਆ ਛੇ ਹਜ਼ਾਰ ਤਿੰਨ ਸੌ ਪੱਚੀ, ਤਾਂ ਐਰੋ ਦਾ ਮੂੰਹ ਆ ਜਿਹੜਾ ਇੱਧਰਲੇ ਪਾਸੇ ਨੂੰ ਖੁੱਲ੍ਹਾ ਲਾਵਾਂਗੇ, ਠੀਕ ਹੈ ਬੇਟਾ। ਤਾਂ ਇਹ ਸੀਗਾ ਬੇਟਾ ਇਹਦਾ ਸਵਾਲ ਨੰਬਰ ਤਿੰਨ। ਹੁਣ ਬੇਟਾ ਆਪਾਂ ਇਹਦੇ ਸਵਾਲ ਨੰਬਰ ਚਾਰ ਦੇ ਉੱਤੇ ਆ ਗਏ। ਸਵਾਲ ਨੰਬਰ ਚਾਰ ਨੂੰ ਵੀ ਬੇਟਾ ਧਿਆਨ ਦੇ ਨਾਲ ਅਸੀਂ ਪੜ੍ਹ ਕੇ ਤੇ ਉੱਤਰ ਦਵਾਂਗੇ ਇਹਦਾ। ਕਹਿੰਦਾ ਪਿਆ ਸੰਖਿਆਵਾਂ ਨੂੰ ਵੱਧਦੇ ਕ੍ਰਮ ਛੋਟੀ ਤੋਂ ਵੱਡੀ ਸੰਖਿਆ ਵਿੱਚ ਲਿਖੋ। ਵੱਧਦਾ ਕ੍ਰਮ ਹੁੰਦਾ ਬੇਟਾ ਪਹਿਲਾਂ ਸਭ ਤੋਂ ਛੋਟੀ, ਫਿਰ ਉਦੂ ਵੱਡੀ, ਫਿਰ ਉਦੂ ਵੱਡੀ, ਫਿਰ ਉਦੂ ਵੱਡੀ। ਤਾਂ ਬੇਟਾ ਧਿਆਨ ਨਾਲ ਦੇਖੋ, ਪਹਿਲਾਂ ਸਭ ਤੋਂ ਛੋਟੀ ਵਾਧੇ ਕ੍ਰਮ ਪਹਿਲਾਂ ਸਭ ਦੋ ਸੌ ਪੰਤਾਲੀ, ਸੱਤ ਸੌ ਇਕਵੰਜਾ, ਛੇ ਸੌ ਚੁਰੰਜਾ, ਚਾਰ ਸੌ ਛਪੰਜਾ, ਇੱਕ ਸੌ ਨੜਿਨਵੇਂ। ਤਾਂ ਇੱਥੇ ਹੀ ਬੇਟਾ ਮੈਂ ਲਿਖ ਦਿੰਦਾ ਵਾਧੇ ਕ੍ਰਮ, ਸਭ ਤੋਂ ਛੋਟੀ ਸੰਖਿਆ ਹੈਗੀ ਇੱਕ ਸੌ ਨੜਿਨਵੇਂ, ਠੀਕ ਹੈ ਬੇਟਾ। ਉਹਦੇ ਤੋਂ ਬਾਅਦ ਦੇ ਵਿੱਚ ਬੇਟਾ ਹੈਗੀ ਦੋ ਸੌ ਪੰਤਾਲੀ, ਕੋਮਾ ਪਾ ਕੇ ਦੋ ਸੌ ਪੰਤਾਲੀ। ਫਿਰ ਉਦੋਂ ਬਾਅਦ ਦੇ ਵਿੱਚ ਬੇਟਾ ਕਿਹੜੀ ਹੈਗੀ ਹੈ? ਚਾਰ ਸੌ ਛਪੰਜਾ, ਚਾਰ ਸੌ ਛਪੰਜਾ। ਫਿਰ ਉਦੋਂ ਬਾਅਦ ਦੇ ਵਿੱਚ ਬੇਟਾ ਛੇ ਸੌ ਚੁਰੰਜਾ, ਛੇ ਸੌ ਚੁਰੰਜਾ। ਫਿਰ ਉਦੋਂ ਬਾਅਦ 'ਚ ਬੇਟਾ ਸੱਤ ਸੌ ਇਕਵੰਜਾ, ਸੱਤ ਸੌ ਇਕਵੰਜਾ, ਠੀਕ ਹੈ ਬੇਟਾ, ਸੱਤ ਸੌ ਇਕਵੰਜਾ ਲਿਖ ਲਿਆ। ਇਹ ਵਾਧੇ ਕ੍ਰਮ 'ਚ ਹੋ ਗਈ। ਹੁਣ ਬੇਟਾ ਆਪਾਂ ਆ ਆ ਰਕਮ ਦੇਖੋ, ਇਹਨਾਂ ਦੇ ਵਿੱਚ ਆਪਾਂ ਸਭ ਤੋਂ ਛੋਟੀ ਦੇਖਾਂਗੇ ਬੇਟਾ। ਇਹ ਤਿੰਨ ਤੋਂ ਬਾਅਦ ਕੌਮਾ ਲਾ ਲਓ, ਪੜ੍ਹਨੀ ਸੌਖੀ ਰਹਿੰਦੀ ਹੈ, ਠੀਕ ਹੈ। ਤਿੰਨ ਤੋਂ ਬਾਅਦ ਕੌਮਾ, ਫਿਰ ਦੋ ਤੋਂ ਬਾਅਦ ਕੌਮਾ। ਬੇਟਾ ਸਭ ਤੋਂ ਛੋਟੀ ਰਕਮ ਬੇਟਾ ਅਸੀਂ ਜੇ ਧਿਆਨ ਨਾਲ ਦੇਖਦੇ ਹਾਂ ਤਾਂ ਇੱਕ ਹਜ਼ਾਰ ਦੋ ਸੌ ਚੌਂਤੀ ਹੈ ਪਹਿਲੀ ਛੋਟੀ ਰਕਮ, ਠੀਕ ਹੈ। ਤਾਂ ਇਹ ਆ ਗਿਆ ਇੱਕ ਹਜ਼ਾਰ ਦੋ ਸੌ ਚੌਂਤੀ। ਫਿਰ ਇਦੂ ਬਾਅਦ ਦੇ ਵਿੱਚ ਦੋ ਨੰਬਰ ਤੇ ਕਿਹੜੀ ਆਉਂਦੀ ਹੈ ਬੇਟਾ? ਦੋ ਨੰਬਰ ਤੇ ਇੱਕ ਹਜ਼ਾਰ ਤੋਂ ਬਾਅਦ ਦੇ ਵਿੱਚ ਆ ਦੋ ਹਜ਼ਾਰ ਚਾਰ ਸੌ ਤੇਰਾਂ, ਦੋ ਹਜ਼ਾਰ ਚਾਰ ਸੌ ਤੇਰਾਂ। ਫਿਰ ਬੇਟਾ ਕੌਮਾ ਲਾ ਕੇ ਦੋ ਹਜ਼ਾਰ ਤੋਂ ਵੱਡੀ ਕਿਹੜੀ ਆਉਂਦੀ ਪਈ ਹੈ ਬੇਟਾ? ਆ ਚਾਰ ਹਜ਼ਾਰ ਇੱਕ ਸੌ ਤੇਈ, ਚਾਰ ਹਜ਼ਾਰ ਇੱਕ ਸੌ ਤੇਈ, ਠੀਕ ਹੈ ਬੇਟਾ। ਫਿਰ ਬੇਟਾ ਕਿਹੜੀ ਆਉਂਦੀ ਪਈ ਹੈ? ਫਿਰ ਆਉਂਦੀ ਪਈ ਹੈ ਪੰਜ ਹਜ਼ਾਰ ਛੇ, ਪੰਜ ਹਜ਼ਾਰ ਛੇ, ਠੀਕ ਹੈ। ਤਾਂ ਲਾਸਟ ਦੇ ਉੱਤੇ ਕਿਹੜੀ ਆਉਂਦੀ ਪਈ ਹੈ ਬੇਟਾ? ਸੱਤ ਹਜ਼ਾਰ ਅੱਠ ਸੌ ਛੇ, ਸੱਤ ਹਜ਼ਾਰ ਅੱਠ ਸੌ ਛੇ, ਠੀਕ ਹੈ ਬੇਟਾ। ਇਸੇ ਤਰ੍ਹਾਂ ਹੀ ਬੇਟਾ ਅਸੀਂ ਹੁਣ ਸੀ ਸਵਾਲ ਕਰਾਂਗੇ। ਸੀ ਸਵਾਲ ਦੇ ਵਿੱਚ ਧਿਆਨ ਨਾਲ ਦੇਖੋ, ਸਭ ਤੋਂ ਛੋਟੀ ਰਕਮ ਕਿਹੜੀ ਬਣਦੀ ਪਈ ਹੈ? ਸਭ ਤੋਂ ਛੋਟੀ ਰਕਮ ਹੈਗੀ ਹੈ ਬੇਟਾ, ਧਿਆਨ ਨਾਲ ਦੇਖੋ, ਇੱਕ ਹਜ਼ਾਰ ਇੱਕ ਸੌ ਬਾਈ। ਤਾਂ ਇੱਥੇ ਆਪਾਂ ਲਿਖ ਲਾਂਗੇ ਇੱਕ ਹਜ਼ਾਰ ਇੱਕ ਸੌ ਬਾਈ। ਦੋ ਨੰਬਰ ਦੇ ਉੱਤੇ ਬੇਟਾ ਆ ਦੋ ਹਜ਼ਾਰ ਵਾਲੀ ਰਕਮ ਦੋ ਹਜ਼ਾਰ ਦੋ ਸੌ ਤੇਤੀ, ਦੋ ਹਜ਼ਾਰ ਦੋ ਸੌ ਤੇਤੀ। ਫਿਰ ਬੇਟਾ ਤਿੰਨ ਨੰਬਰ ਦੇ ਉੱਤੇ ਤਿੰਨ ਹਜ਼ਾਰ ਤਿੰਨ ਸੌ ਚੁਤਾਲੀ, ਤਿੰਨ ਹਜ਼ਾਰ ਤਿੰਨ ਸੌ ਚੁਤਾਲੀ। ਫਿਰ ਚਾਰ ਨੰਬਰ ਦੇ ਉੱਤੇ ਚਾਰ ਹਜ਼ਾਰ ਚਾਰ ਸੌ ਪਚਵੰਜਾ, ਚਾਰ ਹਜ਼ਾਰ ਚਾਰ ਸੌ ਪਚਵੰਜਾ। ਫਿਰ ਪੰਜ ਨੰਬਰ ਦੇ ਉੱਤੇ ਪੰਜ ਹਜ਼ਾਰ ਪੰਜ ਸੌ ਛਿਆਹਠ, ਪੰਜ ਸੌ ਛਿਆਹਠ ਆ ਗਈ। ਠੀਕ ਹੈ ਬੇਟਾ। ਹੁਣ ਬੇਟਾ ਅੱਗੇ ਆ ਗਿਆ ਡੀ ਸਵਾਲ। ਡੀ ਸਵਾਲ ਦੇ ਵਿੱਚ ਹੈਗਾ ਬੇਟਾ ਛੇ ਹਜ਼ਾਰ ਸੱਤ ਸੌ ਅੱਸੀ। ਇਹਨਾਂ ਚੋਂ ਦੇਖੋ ਬੇਟਾ ਸਭ ਤੋਂ ਛੋਟੀ ਕਿਹੜੀ ਆ? ਸਾਰੀ ਛੇ ਹਜ਼ਾਰ ਵਾਲੀਆਂ, ਛੇ ਹਜ਼ਾਰ ਇੱਕ ਸੱਤ ਸੌ ਅੱਸੀ ਹੈ, ਇੱਕ ਛੇ ਹਜ਼ਾਰ ਅਠੱਤਰ ਹੈ, ਤਾਂ ਇੱਕ ਅੱਠ ਸੌ ਸੱਤਰ ਹੈ। ਤਾਂ ਸਭ ਤੋਂ ਛੋਟੀ ਛੇ ਹਜ਼ਾਰ, ਬਾਕੀ ਤਾਂ ਅੱਠ ਹਜ਼ਾਰ ਆ ਤੇ ਸੱਤ ਹਜ਼ਾਰ ਆ, ਤਾਂ ਆਹ ਛੇ ਹਜ਼ਾਰ ਅਠੱਤਰ ਸਭ ਤੋਂ ਛੋਟੀ ਹੈ, ਛੇ ਹਜ਼ਾਰ ਅਠੱਤਰ। ਫਿਰ ਉਹਦੇ ਤੋਂ ਬਾਅਦ ਦੇ ਵਿੱਚ ਛੇ ਹਜ਼ਾਰ ਸੱਤ ਸੌ ਅੱਸੀ, ਛੇ ਹਜ਼ਾਰ ਸੱਤ ਸੌ ਅੱਸੀ। ਫਿਰ ਉਦੋਂ ਬਾਅਦ ਦੇ ਵਿੱਚ ਛੇ ਹਜ਼ਾਰ ਅੱਠ ਸੌ ਸੱਤਰ। ਫਿਰ ਉਦੋਂ ਬਾਅਦ ਦੇ ਵਿੱਚ ਛੇ ਹਜ਼ਾਰ ਵਾਲੀਆਂ ਖਤਮ ਹੋ ਗਈਆਂ ਬੇਟਾ, ਤਾਂ ਫਿਰ ਆ ਗਈ ਸੱਤ ਹਜ਼ਾਰ ਅੱਠ ਸੌ ਛੇ, ਸੱਤ ਹਜ਼ਾਰ ਅੱਠ ਸੌ ਛੇ ਤੇ ਲਾਸਟ ਆ ਗਈ ਅੱਠ ਹਜ਼ਾਰ ਸੱਤ ਸੌ ਸੱਠ। ਬੇਟਾ ਧਿਆਨ ਰੱਖਣਾ ਆ ਵੀ ਪਹਿਲਾਂ ਸਭ ਤੋਂ ਛੋਟੀ, ਵਾਧੇ ਕੰਮ, ਫਿਰ ਉਦੋਂ ਵੱਡੀ, ਫਿਰ ਉਦੋਂ ਵੱਡੀ, ਫਿਰ ਉਦੋਂ ਵੱਡੀ। ਹੁਣ ਬੇਟਾ ਈ ਸਵਾਲ ਦੇ ਉੱਤੇ ਆ ਗਏ ਆਪਾਂ। ਈ ਸਵਾਲ ਦੇ ਵਿੱਚ ਦੇਖੋ ਆ ਹੈਗਾ ਆ ਤੁਹਾਡੇ ਕੋਲੇ ਆਉਂਦਾ ਪਿਆ ਆ ਤਿੰਨ ਹਜ਼ਾਰ ਦੋ ਸੌ ਨੜਿਨਵੇਂ, ਪੰਜ ਹਜ਼ਾਰ ਛੇ ਸੌ ਨੜਿਨਵੇਂ, ਨੌ ਹਜ਼ਾਰ ਨੌ ਸੌ, ਛੇ ਹਜ਼ਾਰ। ਸਭ ਤੋਂ ਛੋਟੀ ਹੈਗੀ ਤਿੰਨ ਹਜ਼ਾਰ ਦੋ ਸੌ ਨੜਿਨਵੇਂ। ਇਹ ਧਿਆਨ ਨਾਲ ਬੇਟਾ ਅਸੀਂ ਦੇਖ ਲੈਣੀ, ਤਿੰਨ ਹਜ਼ਾਰ ਦੋ ਸੌ ਨੜਿਨਵੇਂ। ਫਿਰ ਆ ਗਈ ਬੇਟਾ ਸਾਡੇ ਕੋਲੇ ਤਿੰਨ ਹਜ਼ਾਰ ਤੋਂ ਬਾਅਦ ਦੇ ਵਿੱਚ ਪੰਜ ਹਜ਼ਾਰ ਛੇ ਸੌ ਨੜਿਨਵੇਂ, ਠੀਕ ਹੈ, ਪੰਜ ਹਜ਼ਾਰ ਛੇ ਸੌ ਨੜਿਨਵੇਂ। ਫਿਰ ਬੇਟਾ ਆ ਗਈ ਸਾਡੇ ਕੋਲੇ ਪੰਜ ਹਜ਼ਾਰ ਤੋਂ ਬਾਅਦ ਦੇ ਵਿੱਚ ਛੇ ਹਜ਼ਾਰ ਵਾਲੀ ਰਕਮ ਆ ਗਈ ਛੇ ਹਜ਼ਾਰ ਨੜਿਨਵੇਂ, ਠੀਕ ਹੈ ਬੇਟਾ। ਛੇ ਹਜ਼ਾਰ ਤੋਂ ਬਾਅਦ ਦੇ ਵਿੱਚ ਇੱਕ ਨੌ ਹਜ਼ਾਰ ਨੌ ਸੌ ਬੱਤੀ, ਇੱਕ ਨੌ ਹਜ਼ਾਰ ਨੌ ਸੌ ਨੜਿਨਵੇਂ ਆ। ਆ ਨੌ ਹਜ਼ਾਰ ਨੌ ਸੌ ਬੱਤੀ ਵਾਲੀ ਰਕਮ ਆ ਜਿਹੜੀ ਸਾਡੇ ਕੋਲੇ ਛੋਟੀ ਆ, ਨੌ ਹਜ਼ਾਰ ਨੌ ਸੌ ਬੱਤੀ ਤੇ ਫਿਰ ਨੌ ਹਜ਼ਾਰ ਨੌ ਸੌ ਨੜਿਨਵੇਂ। ਸੋ ਬੇਟਾ ਇਹ ਆਪਾਂ ਲੜੀ ਦੇ ਵਿੱਚ ਲਿਖ ਲਿਆ। ਤਾਂ ਇਹਦੇ ਨਾਲ ਹੀ ਬੇਟਾ ਇਹ ਸਾਡਾ ਸੀਗਾ ਸਵਾਲ ਨੰਬਰ ਚਾਰ, ਇਹ ਕੰਪਲੀਟ ਹੋ ਗਿਆ। ਅਗਲਾ ਸਵਾ- ਅਗਲੇ ਸਵਾਲ ਆਪਾਂ ਅਗਲੀ ਵੀਡੀਓ ਦੇ ਵਿੱਚ ਸ਼ੇਅਰ ਕਰਾਂਗੇ। ਤੁਸੀਂ ਜੋ ਪਿਆਰੇ ਬੱਚਿਆਂ ਨੇ ਇਹ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।